ਬਹੁਤ ਪਿਆਰ ਤੇ ਬਹੁਤ ਸਤਿਕਾਰ ਮਿਲ ਰਿਹਾ। ਹਰੇਕ ਦੁਕਾਨਦਾਰ ਬਾਹਰ ਖੜ੍ਹ ਕੇ ਸਾਨੂੰ ਆਓ ਭਗਤ ਕਰ ਰਿਹਾ ਔਰ ਭਰੋਸਾ ਦੇ ਰਿਹਾ ਤੇ ਅਕਾਲੀ ਦਲ ਨੂੰ ਇੱਥੋਂ ਪੰਜਾਬ ਦੇ ਵਿੱਚੋਂ ਦੁਬਾਰਾ ਤੋਂ ਜੇਤੂ ਕਰਾਰ ਦੇਵਾਂਗੇ।
ਹਰ ਪਿੰਡ ਦੇ ਵਿੱਚ ਵੀ ਤੇ ਹਰ, ਮੈਂ ਕਹਾਂਗਾ, ਹਰ ਵਾਰਡ, ਹਰ ਗਲੀ ਵਿੱਚ, ਹਰ ਮਹੱਲੇ ਵਿੱਚ ਬਹੁਤ ਵਧੀਆ। ਅੱਜ ਅਸੀਂ ਸਾਰੇ ਜਿਹੜਾ ਸਾਡਾ ਬਾਜ਼ਾਰ ਹੈ, ਇਸ ਬਾਜ਼ਾਰ ਦੇ ਵਿੱਚ ਅਸੀਂ ਪੈਦਲ ਮਾਰਚ ਕਰ ਰਹੇ ਹਾਂ ਔਰ ਜਿੰਨਾ ਪਿਆਰ ਸਤਿਕਾਰ ਅੱਜ ਅ, ਸਾਰੇ ਸਾਡੇ ਵੀਰ ਦੇ ਰਹੇ ਆ, ਮੈਂ ਰਿਣੀ ਆ ਤੁਹਾਡਾ ਕਿ ਸਾਰਿਆਂ ਨੇ ਬਹੁਤ ਵਧੀਆ ਇੱਥੇ ਇਹਨਾਂ ਦਾ ਮਾਣ ਸਤਿਕਾਰ ਕੀਤਾ ਹੈਗਾ।
ਅੱਜ ਡੋਰ ਟੂ ਡੋਰ ਜਾ ਰਹੇ ਹਾਂ ਦੁਕਾਨਦਾਰ ਵੀਰਾਂ ਕੋਲੇ ਬੇਨਤੀ ਕਰਨ ਵਾਸਤੇ। ਬਹੁਤ ਪਿਆਰ ਤੇ ਬਹੁਤ ਸਤਿਕਾਰ ਮਿਲ ਰਿਹਾ। ਹਰੇਕ ਦੁਕਾਨਦਾਰ ਬਾਹਰ ਖੜ੍ਹ ਕੇ ਸਾਨੂੰ ਆਓ ਭਗਤ ਕਰ ਰਿਹਾ ਔਰ ਭਰੋਸਾ ਦੇ ਰਿਹਾ ਕਿ ਆ ਰਹੀ ਇੱਕ ਤਰੀਕ ਨੂੰ ਜਿਹੜੀ ਵੋਟ ਪਾਉਣੀ ਹੈ, ਉਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨ ਤੱਕੜੀ ਤੇ ਪਾਵਾਂਗੇ ਤੇ ਅਕਾਲੀ ਦਲ ਨੂੰ ਇੱਥੋਂ ਪੰਜਾਬ ਦੇ ਵਿੱਚੋਂ ਦੁਬਾਰਾ ਤੋਂ ਜੇਤੂ ਕਰਾਰ ਦੇਵਾਂਗੇ।
ਵਿੱਚ ਪੰਜਵਾਂ ਦਿਨ ਹੈ ਤੇ ਬਹੁਤ ਵਧੀਆ ਰਿਸਪੌਂਸ ਹੈਗਾ ਹਰ ਪਿੰਡ ਦੇ ਵਿੱਚ ਵੀ ਤੇ ਹਰ, ਮੈਂ ਕਹਾਂਗਾ, ਹਰ ਵਾਰਡ, ਹਰ ਗਲੀ ਵਿੱਚ, ਹਰ ਮਹੱਲੇ ਵਿੱਚ ਬਹੁਤ ਵਧੀਆ। ਅੱਜ ਅਸੀਂ ਸਾਰੇ ਜਿਹੜਾ ਸਾਡਾ ਬਾਜ਼ਾਰ ਹੈ, ਇਸ ਬਾਜ਼ਾਰ ਦੇ ਵਿੱਚ ਅਸੀਂ ਪੈਦਲ ਮਾਰਚ ਕਰ ਰਹੇ ਹਾਂ, ਸਾਰੇ ਭਰਾਵਾਂ ਨੂੰ ਮਿਲ ਰਹੇ ਹਾਂ, ਸਾਰੇ ਭਰਾਵਾਂ ਦਾ ਆਸ਼ੀ- ਆਸ਼ੀਰਵਾਦ ਲੈ ਰਹੇ ਹਾਂ ਔਰ ਜਿੰਨਾ ਪਿਆਰ ਸਤਿਕਾਰ ਅੱਜ ਅ, ਸਾਰੇ ਸਾਡੇ ਵੀਰ ਦੇ ਰਹੇ ਆ, ਮੈਂ ਰਿਣੀ ਆ ਤੁਹਾਡਾ ਕਿ ਸਾਰਿਆਂ ਨੇ ਬਹੁਤ ਵਧੀਆ ਇੱਥੇ ਇਹਨਾਂ ਦਾ ਮਾਣ ਸਤਿਕਾਰ ਕੀਤਾ ਹੈਗਾ ਔਰ ਨਾਲ ਇਹ ਵੀ ਭਰੋਸਾ ਦਵਾਇਆ ਹੈਗਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਅਸੀਂ ਵੱਡੀ ਜਿਹੜਾ ਹੈਗਾ ਇੱਥੋਂ ਵੱਡੀ ਵੋਟਾਂ ਨਾਲ ਇੱਥੋਂ ਅ, ਢਿੱਲੋਂ ਸਾਹਿਬ ਨੂੰ ਜਿਤਾਵਾਂਗੇ।
ਦੇਖੋ ਜੀ, ਕੋਈ ਸ਼ੱਕ ਨਹੀਂ ਜੀ, ਨੌਜਵਾਨ ਸਾਡੇ ਨਾਲ ਔਰ ਬੜੀ ਗਿਣਤੀ ਵੀ ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਢਿੱਲੋਂ ਸਾਹਿਬ ਨਾਲ ਜਿਹੜੀ ਡੋਰ ਟੂ ਡੋਰ ਕੰਪੇਨ ਆ ਬਾਜ਼ਾਰ ਦੀ, ਉਹਦੇ ਵਿੱਚ ਹਿੱਸਾ ਲੈ ਰਹੇ ਆ। ਜ਼ਰੂਰ ਸ਼ੁਰੂ ਤੋਂ ਪਿਛਲੇ ਸਮੇਂ ਤੋਂ ਜਿਵੇਂ ਆਪਦੀਆਂ ਡਿਊਟੀਆਂ ਨਿਭਾਉਂਦੇ ਆਏ ਆ, ਹੁਣ ਵੀ ਨਿਭਾਉਣਗੇ ਔਰ ਜੋ ਆਸ ਢਿੱਲੋਂ ਸਾਹਿਬ ਨੂੰ ਨੌਜਵਾਨਾਂ ਤੋਂ ਹਲਕੇ ਜਗਰਾਉਂ ਤੋਂ ਆਏ, ਮੈਂ ਸਮਝਦਾ ਉਹ ਅਸੀਂ ਪੂਰੀ ਕਰਕੇ ਦਿਖਾਵਾਂਗੇ।